ਸਤਿ ਸ਼੍ਰੀ ਅਕਾਲ ਜੀ। ਜਦੋਂ ਸ਼ਾਮ ਨੂੰ ਮਨਿੰਦਰ ਘਰ ਆਇਆ ਤਾਂ ਉਹਦੇ ਆਉਂਦਿਆਂ ਹੀ ਮਾਂ ਨੇ ਕਿਹਾ ਕਿ ਮਨਿੰਦਰ, ਪਹਿਲਾਂ ਇਹਨੂੰ ਜਾ ਕੇ ਦਵਾਈ ਦਵਾ ਲਿਆ, ਜੇ ਇਹ ਠੀਕ ਨਾ ਹੋਈ ਤਾਂ ਆਪਣੀ ਰਾਣੋ ਦੇ ਘਰ ਜਿਹੜਾ ਪ੍ਰੋਗਰਾਮ ਆ ਉਹਦਾ ਕੀ ਬਣੂਗਾ? ਤੂੰ ਤਾਂ ਜਾਣਦਾ ਹੀ ਆ ਮਨਿੰਦਰ, ਅੱਜ ਕੱਲ੍ਹ ਕੰਮ ਵਾਲੀ ਕਿੰਨੇ ਪੈਸੇ ਮੰਗਦੀ ਆ, ਤੇ ਜਦੋਂ ਆਪਣੀ ਭਾਬੀ ਇੰਨਾ ਸਾਰਾ ਕੁਝ ਇਕੱਲੀ ਸਾਂਭਣਾ ਜਾਣਦੀ ਹੋਵੇ ਤਾਂ ਫਿਰ ਭਲਾ ਕੰਮ ਵਾਲੀ ਦੀ ਕੀ ਲੋੜ ਆ? ਤਾਂ ਮਨਿੰਦਰ ਉਹਨੂੰ ਦਵਾਈ ਦਵਾਉਣ ਲੈ ਗਿਆ ਤੇ ਕਹਿਣ ਲੱਗਾ ਕਿ ਤੂੰ ਮਾਂ ਨੂੰ ਮਨਾ ਕਿਉਂ ਨਹੀਂ ਕਰ ਦਿੰਦੀ? ਤਾਂ ਪ੍ਰੀਤ ਨੇ ਕਿਹਾ ਕਿ ਮੈਂ ਤਾਂ ਕਹਿ ਦਿੱਤਾ ਸੀ, ਪਰ ਉਹ ਕੁਝ ਸੁਣਦੀ ਹੀ ਨਹੀਂ ਆ। ਪ੍ਰੀਤ ਨੇ ਘਰ ਜਾ ਕੇ ਦਵਾਈ ਖਾਧੀ ਤੇ ਉਹਦੀ ਸੱਸ ਨੇ ਫਟਾਫਟ ਆਪਣੇ ਹੱਥ ਨਾਲ ਦੁੱਧ ਗਰਮ ਕਰਕੇ ਉਹਦੇ ਲਈ ਲੈ ਆਂਦਾ ਤੇ ਕਹਿਣ ਲੱਗੀ ਕਿ ਵੇਖ ਬਹੂ, ਤੂੰ ਆਪਣੀ ਨਨਾਣ ਦੇ ਘਰ ਜਾ ਕੇ ਕੰਮ ਸਾਂਭਣਾ ਆ, ਇਸ ਲਈ ਸਵੇਰ ਤੱਕ ਠੀਕ ਹੋ ਜਾ। ਪ੍ਰੀਤ ਜਿਹੜੀ ਕਿ ਬਿਮਾਰ ਸੀ ਤੇ ਕੰਮ ਕਰਨ ਲਾਇਕ ਵੀ ਨਹੀਂ ਸੀ, ਉਹਨੇ ਸੋਚ ਲਿਆ ਕਿ ਉਹ ਆਪਣਾ ਇਸਤੇਮਾਲ ਨਹੀਂ ਹੋਣ ਦਊਗੀ ਤੇ ਫਿਰ ਉਹਨੇ ਜੋ ਕੀਤਾ ਉਹਦੇ ਨਾਲ ਸੱਸ ਦੇ ਰੌਂਗਟੇ ਖੜੇ ਹੋ ਗਏ। ਮਨਿੰਦਰ, ਤੂੰ ਹੀ ਸਮਝਾ ਬਹੂ ਨੂੰ, ਮੈਂ ਉਹਨੂੰ ਕੀ ਕਹਾਂ? ਮੈਨੂੰ ਪਤਾ ਆ ਕਿ ਉਹ ਮੇਰੀ ਗੱਲ ਨਹੀਂ ਮੰਨੂਗੀ। ਪ੍ਰੀਤ ਦੋਵਾਂ ਮਾਂ ਪੁੱਤ ਦੀਆਂ ਗੱਲਾਂ ਸੁਣ ਰਹੀ ਸੀ ਤੇ ਸੋਚ ਰਹੀ ਸੀ ਕਿ ਆਖਿਰ ਇਹ ਕਿਸ ਬਾਰੇ ਮੇਰੇ ਨਾਲ ਗੱਲ ਕਰਨ ਲਈ ਆਪਣੇ ਮੁੰਡੇ ਨੂੰ ਕਹਿ ਰਹੀ ਆ। ਉਦੋਂ ਹੀ ਪ੍ਰੀਤ ਨੇ ਮਨਿੰਦਰ ਨੂੰ ਕਹਿੰਦੇ ਸੁਣਿਆ ਕਿ ਮੰਮੀ, ਪਿਛਲੀ ਵਾਰ ਕੀ ਹੋਇਆ ਸੀ ਤੈਨੂੰ ਯਾਦ ਆ ਨਾ? ਹੁਣ ਮੈਂ ਉਹਨੂੰ ਕਿਸ ਮੂੰਹ ਨਾਲ ਕਹਾਂ? ਤਾਂ ਹਰਜਿੰਦਰ ਕੌਰ ਨੇ ਕਿਹਾ ਕਿ ਪੁੱਤ, ਗੱਲ ਤਾਂ ਕਰਨੀ ਪਊਗੀ, ਨਹੀਂ ਤਾਂ ਤੇਰੀ ਭੈਣ ਦਾ ਪ੍ਰੋਗਰਾਮ ਕਿਵੇਂ ਹੋਊਗਾ? ਪਤਾ ਨਹੀਂ ਇਹਦੇ ਦਿਮਾਗ 'ਚ ਕੀ ਭਰਿਆ ਪਿਆ ਆ। ਇਕਲੌਤੀ ਨਨਾਣ ਆ, ਕੀ ਹੋਇਆ ਜੇ ਉਹਦੀ ਥੋੜੀ ਮਦਦ ਕਰ ਦੂਗੀ ਤਾਂ? ਹੁਣ ਇਹ ਗੱਲ ਸੁਣ ਕੇ ਪ੍ਰੀਤ ਨੂੰ ਸਮਝ ਆ ਗਿਆ ਸੀ ਕਿ ਆਖਰ ਕੀ ਗੱਲ ਹੋ ਸਕਦੀ ਆ। ਉਹ ਛੇਤੀ ਨਾਲ ਆਪਣੇ ਕਮਰੇ 'ਚ ਆਈ ਤੇ ਸੁੱਕੇ ਕੱਪੜੇ ਚੁੱਕ ਕੇ ਜੋੜਨ ਲੱਗੀ। ਉਦੋਂ ਹੀ ਮਨਿੰਦਰ ਕਮਰੇ ਵਿੱਚ ਆਇਆ ਤੇ ਕਹਿਣ ਲੱਗਾ, ਪ੍ਰੀਤ, ਭੈਣ ਦੇ ਮੁੰਡੇ ਦਾ ਜਨਮ ਦਿਨ ਆ ਤੇ ਆਪਾਂ ਸਾਰਿਆਂ ਨੂੰ ਬੁਲਾਇਆ ਆ। ਤੂੰ ਭੈਣ ਦੇ ਘਰ ਚਾਰ ਵਜੇ ਚਲੀ ਜਾਈਂ ਤੇ ਮੈਂ ਆਫਿਸ ਤੋਂ ਆ ਕੇ ਮਾਂ ਨੂੰ ਨਾਲ ਲੈ ਆਉਂਗਾ। ਇਹ ਸੁਣ ਕੇ ਪ੍ਰੀਤ ਹੈਰਾਨ ਹੋ ਗਈ ਤੇ ਕਹਿਣ ਲੱਗੀ, ਤੇਰੀ ਭੈਣ ਨੇ ਤਾਂ ਮੈਨੂੰ ਨੌਕਰਾਣੀ ਸਮਝ ਲਿਆ ਆ। ਮੈਂ ਇੱਕ ਵਾਰ ਕਹਿ ਦਿੱਤਾ ਕਿ ਮੈਂ ਨਹੀਂ ਜਾਣਾ ਤਾਂ ਨਹੀਂ ਜਾਣਾ। ਪਿਛਲੀ ਵਾਰ ਤਾਂ ਮੈਂ ਚਲੀ ਗਈ ਸੀ, ਪਰ ਐਤਕੀ ਐਤਕੀ ਤਾਂ ਮੈਂ ਬਿਲਕੁਲ ਨਹੀਂ ਜਾਊਂਗੀ। ਕੰਨ ਖੋਲ ਕੇ ਸੁਣ ਲਾ।
ਮਨਿੰਦਰ ਪ੍ਰੀਤ ਤੇ ਗੁੱਸਾ ਹੋਣ ਲੱਗਾ ਤੇ ਕਹਿਣ ਲੱਗਾ, ਜਾਣ ਤੋਂ ਕਿਉਂ ਮਨਾ ਕਰਦੀ ਆ? ਤਾਂ ਪ੍ਰੀਤ ਨੇ ਗੁੱਸੇ 'ਚ ਕਿਹਾ ਕਿ ਤੇਰੀ ਮਾਂ ਨੂੰ ਇਹ ਨਾ ਲੱਗੇ ਕਿ ਮੈਂ ਨਨਾਣ ਦੇ ਘਰ ਖਾਣਾ ਖਾਣ ਚੱਲੀ ਆ। ਮਨਿੰਦਰ ਆਫਿਸ ਤੋਂ ਥੱਕ ਕੇ ਆਇਆ ਸੀ, ਇਸ ਲਈ ਸਿੱਧਾ ਬਾਥਰੂਮ ਵਿੱਚ ਜਾ ਕੇ ਮੂੰਹ ਹੱਥ ਧੋਣ ਲੱਗਾ ਤੇ ਫਿਰ ਬਾਅਦ ਵਿੱਚ ਮਾਂ ਨੇ ਪੁੱਛਿਆ ਕਿ ਗੱਲ ਕੀਤੀ ਜਾਂ ਨਹੀਂ? ਤਾਂ ਉਹਨੇ ਆਪਣੀ ਮਾਂ ਨੂੰ ਕਹਿ ਦਿੱਤਾ ਕਿ ਮਾਂ, ਉਹਨੇ ਤਾਂ ਜਾਣ ਤੋਂ ਸਾਫ਼ ਮਨਾ ਕਰ ਦਿੱਤਾ ਆ ਤੇ ਹੁਣ ਮੈਂ ਹੋਰ ਕੁਝ ਨਹੀਂ ਕਰ ਸਕਦਾ, ਕਿਉਂਕਿ ਜੋ ਇੰਨੇ ਸਾਲਾਂ ਤੋਂ ਉਹਦੇ ਨਾਲ ਹੁੰਦਾ ਆਇਆ ਆ ਨਾ, ਉਹ ਵੀ ਹੁਣ ਮਜਬੂਰ ਆ। ਇਹਦੇ 'ਚ ਵੀ ਭੈਣ ਦੀ ਤੇ ਤੁਹਾਡੀ ਹੀ ਗਲਤੀ ਆ। ਅਗਲੇ ਦਿਨ ਮਨਿੰਦਰ ਆਫਿਸ ਚਲਾ ਗਿਆ ਤੇ ਉਦੋਂ ਹੀ ਹਰਜਿੰਦਰ ਕੌਰ ਦਾ ਫੋਨ ਵੱਜਣ ਲੱਗਾ, ਜਦ ਕਿ ਉਹ ਉਦੋਂ ਗਵਾਂਢੀਆਂ ਘਰ ਗਈ ਸੀ ਤਾਂ ਫੋਨ ਘਰ ਹੀ ਭੁੱਲ ਗਈ ਸੀ। ਫੋਨ ਵਾਰ-ਵਾਰ ਵੱਜ ਰਿਹਾ ਸੀ ਤਾਂ ਪਰੇਸ਼ਾਨ ਹੋ ਕੇ ਪ੍ਰੀਤ ਨੇ ਫੋਨ ਵੇਖਿਆ। ਇਹ ਫੋਨ ਉਹਦੀ ਨਨਾਣ ਰਾਣੋ ਦਾ ਸੀ। ਉਹਨੇ ਫੋਨ ਚੁੱਕ ਲਿਆ ਤਾਂ ਅੱਗੋਂ ਉਹਦੀ ਨਨਾਣ ਨੇ ਕਿਹਾ, ਮੰਮੀ, ਮੈਂ ਕਦੋਂ ਦੀ ਫੋਨ ਕਰਨ ਦੀ ਆ, ਤੂੰ ਫੋਨ ਕਿਉਂ ਨਹੀਂ ਚੁੱਕਦੀ? ਇਹ ਦੱਸੋ ਹੁਣ ਕਿ ਤੁਸੀਂ ਉਹਦੇ ਨਾਲ ਗੱਲ ਕੀਤੀ ਕਿ ਨਹੀਂ? ਜੇ ਉਹ ਨਾ ਆਈ ਤਾਂ ਮੈਂ ਇਵੇਂ ਇਕੱਲੀ ਕੰਮ ਸਾਂਭੂੰਗੀ? ਕੰਮ ਵਾਲੀ ਵੀ ਬੜੇ ਪੈਸੇ ਮੰਗਦੀ ਆ। ਪ੍ਰੀਤ ਨੇ ਤੁਰੰਤ ਫੋਨ ਕੱਟ ਦਿੱਤਾ ਤੇ ਗੁੱਸੇ ਨਾਲ ਬਹਿ ਗਈ। ਇਹ ਤਾਂ ਫਿਰ ਮੇਰੇ ਨਾਲ ਉਹ ਕਰਨਾ ਚਾਹੁੰਦੀ ਆ ਜੋ ਉਹਨੇ ਪਹਿਲਾਂ ਕੀਤਾ ਆ। ਤਾਂ ਉਦੋਂ ਹੀ ਸੱਸ ਗੁਆਂਢੀਆਂ ਘਰੋਂ ਵਾਪਸ ਆਈ ਤਾਂ ਆਪਣਾ ਫੋਨ ਲੱਭਣ ਲੱਗੀ। ਆਪਣਾ ਫੋਨ ਵੇਖਿਆ ਤਾਂ ਰਾਣੋ ਦਾ ਫੋਨ ਆਇਆ ਹੋਇਆ ਸੀ ਤਾਂ ਉਹ ਜ਼ੋਰ ਨਾਲ ਰੌਲਾ ਪਾਉਣ ਲੱਗੀ, ਬਹੂ, ਤੂੰ ਫੋਨ ਚੁੱਕਿਆ ਸੀ ਮੇਰਾ? ਤੇਰੀ ਕੁੜੀ ਨਾਲ ਗੱਲ ਹੋਈ ਆ? ਬੋਲਦੀ ਕਿਉਂ ਨਹੀਂ ਆ? ਹੁਣ ਕੀ ਤੇਰੇ ਮੂੰਹ 'ਚ ਦਹੀਂ ਜੰਮਿਆ ਆ? ਤਾਂ ਪ੍ਰੀਤ ਨੇ ਮੂੰਹ ਬਣਾ ਕੇ ਕਿਹਾ ਕਿ ਹਾਂ, ਮੈਂ ਫੋਨ ਚੁੱਕਿਆ ਸੀ, ਪਰ ਗੱਲ ਨਹੀਂ ਹੋਈ। ਉਹਨੇ ਆਪਣੀ ਗੱਲ ਕਹੀ ਤੇ ਮੈਂ ਸੁਣ ਕੇ ਫੋਨ ਕੱਟ ਦਿੱਤਾ। ਸੱਸ ਅੱਖਾਂ ਪਾੜ ਕੇ ਵੇਖਦੀ ਰਹਿ ਗਈ ਤੇ ਗੁੱਸੇ 'ਚ ਬੋਲੀ, ਹੁਣ ਇਹ ਤਾਂ ਦੱਸ ਦੇ ਕਿ ਉਹ ਕੀ ਕਹਿੰਦੀ ਸੀ? ਤਾਂ ਪ੍ਰੀਤ ਨੇ ਕਿਹਾ ਕਿ ਉਹ ਕਹਿੰਦੀ ਸੀ ਕਿ ਮੇਰੇ ਘਰ ਨੌਕਰਾਣੀ ਦੀ ਜਗ੍ਹਾ ਖਾਲੀ ਆ, ਮੇਰੇ ਮੁੰਡੇ ਦਾ ਜਨਮ ਦਿਨ ਆ, ਕੰਮ ਲਈ ਉਹ ਮੈਨੂੰ ਬੁਲਾ ਰਹੀ ਸੀ। ਹਰਜਿੰਦਰ ਕੌਰ ਜ਼ੋਰ ਨਾਲ ਗੁੱਸੇ 'ਚ ਬੋਲੀ, ਬਹੁਤ ਜ਼ਿਆਦਾ ਬਕਵਾਸ ਕਰਦੀ ਆ ਤੂੰ, ਆਪਣੀ ਜ਼ਬਾਨ ਮੂੰਹ 'ਚ ਰੱਖ। ਉਹਦੇ ਘਰ ਜਨਮ ਦਿਨ ਆ ਤੇ ਇੰਨੇ ਮਹਿਮਾਨ ਆਉਣੇ ਆ, ਜੇ ਤੂੰ ਮਦਦ ਕਰਵਾ ਦੇਂਗੀ ਤਾਂ ਕੀ ਤੂੰ ਨੌਕਰਾਣੀ ਬਣ ਜਾਏਂਗੀ? ਅਸੀਂ ਵੀ ਤਾਂ ਆਪਣੀ ਨਨਾਣ ਦੇ ਘਰ ਜਾਂਦੇ ਹੀ ਸੀ ਤੇ ਉਹ ਤਾਂ ਤੇਰੀ ਇਕਲੌਤੀ ਨਨਾਣ ਆ। ਤਾਂ ਪ੍ਰੀਤ ਨੇ ਗੁੱਸੇ 'ਚ ਕਿਹਾ ਉੱਚੀ ਬੋਲਣਾ ਮੈਨੂੰ ਵੀ ਆਉਂਦਾ ਆ ਮੰਮੀ ਜੀ, ਪਰ ਤੁਹਾਡੇ ਉੱਚੀ ਬੋਲਣ ਨਾਲ ਗੱਲ ਸਹੀ ਨਹੀਂ ਹੋ ਜਾਣੀ। ਤੁਹਾਡੀ ਕੁੜੀ ਹਰ ਸਾਲ ਇਹੋ ਕਰਦੀ ਆ, ਮੈਨੂੰ ਬੁਲਾ ਕੇ ਰਸੋਈ 'ਚ ਬਿਠਾ ਦਿੰਦੀ ਆ। ਇੰਨੇ ਸਾਰੇ ਮਹਿਮਾਨਾਂ ਦਾ ਖਾਣਾ ਮੈਨੂੰ ਇਕੱਲੀ ਨੂੰ ਬਣਾਉਣਾ ਪੈਂਦਾ ਆ। ਜਦੋਂ ਇੰਨੇ ਸਾਰੇ ਮਹਿਮਾਨਾਂ ਨੂੰ ਬੁਲਾਉਂਦੀ ਆ ਤਾਂ ਕੀ ਦੋ ਚਾਰ ਵੱਧ ਪੈਸੇ ਦੇ ਕੇ ਕੋਈ ਕੰਮ ਵਾਲੀ ਨਹੀਂ ਰੱਖ ਸਕਦੀ? ਪਰ ਜਦੋਂ ਮੁਫਤ ਦੀ ਕੰਮ ਵਾਲੀ ਮਿਲਦੀ ਹੋਵੇ ਤਾਂ ਫਿਰ ਉਹ ਕਿਉਂ ਬੁਲਾਊਗੀ ਭਲਾ ਕਿਸੇ ਕੰਮ ਵਾਲੀ ਨੂੰ? ਮੈਨੂੰ ਪਿਛਲੇ ਸਾਲ ਦੀ ਗੱਲ ਯਾਦ ਆ, ਇਸੇ ਲਈ ਮੈਂ ਉੱਥੇ ਨਾ ਜਾਣ ਦਾ ਫੈਸਲਾ ਕੀਤਾ ਆ। ਤਾਂ ਹਰਜਿੰਦਰ ਕੌਰ ਗੁੱਸੇ 'ਚ ਆਪਣੇ ਕਮਰੇ 'ਚ ਚਲੀ ਗਈ। ਵੇਖਿਆ ਤਾਂ ਫਿਰ ਤੋਂ ਕੁੜੀ ਦਾ ਫੋਨ ਆ ਰਿਹਾ ਸੀ। ਉਹਨੇ ਫੋਨ ਚੁੱਕਿਆ ਤਾਂ ਉਧਰੋਂ ਰਾਣੋ ਨੇ ਗੁੱਸੇ 'ਚ ਕਿਹਾ, ਮੰਮੀ ਮੈਂ ਹੀ ਬਕ-ਬਕ ਕਰੀ ਜਾਨੀ ਆ, ਤੂੰ ਅੱਗੋਂ ਬੋਲਦੀ ਕਿਉਂ ਨਹੀਂ ਆ? ਪਹਿਲਾਂ ਵੀ ਫੋਨ ਕੀਤਾ ਸੀ ਮੈਂ, ਬਿਨਾਂ ਬੋਲੇ ਹੀ ਤੂੰ ਫੋਨ ਕੱਟ ਦਿੱਤਾ ਆ। ਤਾਂ ਹਰਜਿੰਦਰ ਕੌਰ ਨੇ ਕਿਹਾ, ਉਹ ਤਾਂ ਤੇਰੀ ਭਾਬੀ ਨੇ ਫੋਨ ਚੁੱਕਿਆ ਸੀ, ਜੋ ਤੂੰ ਕਿਹਾ ਆ ਨਾ ਉਹ ਸਾਰਾ ਕੁਝ ਉਹਨੇ ਸੁਣ ਲਿਆ ਆ। ਤਾਂ ਰਾਣੋ ਨੇ ਤੁਰੰਤ ਕਿਹਾ, ਮੈਂ ਤਾਂ ਸੱਦਾ ਦੇ ਰਹੀ ਸੀ, ਬਸ ਥੋੜੀ ਮਦਦ ਮੰਗ ਰਹੀ ਆ, ਤੁਸੀਂ ਸਮਝਾਓ ਨਾ ਉਹਨੂੰ। ਤਾਂ ਹਰਜਿੰਦਰ ਕੌਰ ਨੇ ਗੁੱਸੇ 'ਚ ਕਿਹਾ, ਹੋਰ ਕਿੰਨਾ ਕੁ ਸਮਝਾਵਾਂ, ਉਹਨੂੰ ਸਾਰਾ ਪਤਾ ਆ, ਹੁਣ ਤਾਂ ਉਹ ਕਦੀ ਵੀ ਨਾ ਤੇਰੇ ਘਰ ਆ ਕੇ ਕੋਈ ਕੰਮ ਕਰੇ। ਪੂਰੀ ਰਿਸ਼ਤੇਦਾਰੀ 'ਚ ਮੇਰੀ ਬੇਇੱਜ਼ਤੀ ਕਰਵਾ ਰਹੀ ਆ। ਸਾਰੇ ਕਹਿੰਦੇ ਆ ਕਿ ਬਹੂ ਪਹਿਲਾਂ ਕਿੰਨਾ ਕੰਮ ਕਰਦੀ ਹੁੰਦੀ ਸੀ ਤੇ ਆ ਕੇ ਸਾਰਾ ਕੰਮ ਸੰਭਾਲ ਲੈਂਦੀ ਸੀ, ਪਰ ਹੁਣ ਤਾਂ ਬਹੂ ਬੈਠੀ ਹੀ ਰਹਿੰਦੀ ਆ। ਤਾਂ ਰਾਣੋ ਨੇ ਗੁੱਸੇ 'ਚ ਆਪਣੀ ਮਾਂ ਨੂੰ ਕਿਹਾ, ਮਾਂ ਪਲੀਜ਼ ਮੇਰੇ ਲਈ ਇੱਕ ਵਾਰ ਹੋਰ ਤੁਸੀਂ ਉਹਦੇ ਨਾਲ ਪਿਆਰ ਨਾਲ ਗੱਲ ਕਰ ਲਓ। ਮੈਂ ਇੱਕ ਕੰਮ ਵਾਲੀ ਨਾਲ ਗੱਲ ਕੀਤੀ ਸੀ, ਤੁਹਾਨੂੰ ਤਾਂ ਪਤਾ ਆ ਉਹ ਤਾਂ ਮੂੰਹ ਅੱਡ ਕੇ ਪੈਸੇ ਮੰਗਦੀਆਂ ਆ। ਤਾਂ ਹਰਜਿੰਦਰ ਕੌਰ ਨੇ ਕਿਹਾ, ਚੱਲ ਠੀਕ ਆ, ਮੈਂ ਆਖਰੀ ਕੋਸ਼ਿਸ਼ ਕਰਕੇ ਵੇਖ ਹੀ ਲਵਾਂਗੀ। ਇਹਦੇ ਨਾਲ ਹੀ ਹਰਜਿੰਦਰ ਕੌਰ ਨੇ ਫੋਨ ਕੱਟ ਦਿੱਤਾ ਤੇ ਜਾ ਕੇ ਸੋਫੇ ਤੇ ਬਹਿ ਗਈ। ਪ੍ਰੀਤ ਆਪਣੇ ਕਮਰੇ ਵਿੱਚ ਸੀ ਤੇ ਉਹਨੂੰ ਯਾਦ ਆ ਰਿਹਾ ਸੀ ਕਿ ਪਹਿਲਾਂ ਉਹਦੀ ਨਨਾਣ ਉਹਦੇ ਨਾਲ ਕੀ ਕਰ ਚੁੱਕੀ ਆ। ਪ੍ਰੀਤ ਦਾ ਹਜੇ ਨਵਾਂ-ਨਵਾਂ ਵਿਆਹ ਹੋਇਆ ਸੀ ਤੇ ਪ੍ਰੀਤ ਨੇ ਵਧੀਆ-ਵਧੀਆ ਖਾਣਾ ਬਣਾ-ਬਣਾ ਕੇ ਸਾਰਿਆਂ ਦਾ ਦਿਲ ਜਿੱਤ ਲਿਆ ਸੀ ਤੇ ਸੱਸ ਜਿਹੜੀ ਹਰ ਵਕਤ ਉਹਦੇ ਨਾਲ ਮੂੰਹ ਬਣਾ ਕੇ ਰਹਿੰਦੀ ਸੀ, ਪਰ ਖਾਣੇ ਦੇ ਟਾਈਮ ਉਹ ਸਿੱਧੀ ਹੋ ਜਾਂਦੀ ਸੀ। ਜਦ ਵੀ ਉਹਦੀ ਨਨਾਣ ਰਾਣੋ ਪੇਕੇ ਆਉਂਦੀ ਸੀ ਤਾਂ ਉਹਨੂੰ ਤਰ੍ਹਾਂ-ਤਰ੍ਹਾਂ ਦੇ ਖਾਣੇ ਦੀ ਡਿਮਾਂਡ ਕਰਦੀ ਸੀ। ਇੱਕ ਵਾਰ ਉਹਦੇ ਪਤੀ ਨੇ ਉਹਨੂੰ ਕਹਿ ਦਿੱਤਾ ਕਿ ਤੂੰ ਇਹਨਾਂ ਨੂੰ ਵਿਗਾੜ ਰਹੀ ਆ, ਫਿਰ ਬਾਅਦ 'ਚ ਮੈਨੂੰ ਨਾ ਕੁਝ ਕਹੀਂ, ਰਸੋਈ 'ਚ ਇੰਨਾ ਕੰਮ ਕਰ ਕਰਕੇ ਤੂੰ ਵੀ ਥੱਕ ਜਾਂਦੀ ਹੋਏਂਗੀ। ਪਰ ਪ੍ਰੀਤ ਨੇ ਆਪਣੇ ਪਤੀ ਨੂੰ ਮੁਸਕਰਾ ਕੇ ਕਿਹਾ, ਕਿ ਇਹਨਾਂ ਸਾਰਿਆਂ ਦੀ ਤਾਰੀਫ ਮੇਰੀ ਥਕਾਨ ਇੱਕ ਪਲ 'ਚ ਲਾਹ ਦਿੰਦੀ ਆ, ਤੇ ਤੂੰ ਵੇਖੀਂ ਮੰਮੀ ਜੀ ਦਾ ਦਿਲ ਵੀ ਮੈਂ ਜਿੱਤ ਕੇ ਰਹੂੰਗੀ, ਚਾਹੇ ਹੁਣ ਉਹ ਮੇਰੇ ਨਾਲ ਨਾਰਾਜ਼ ਹੀ ਰਹਿੰਦੀ ਆ। ਤਾਂ ਮਨਿੰਦਰ ਨੇ ਕਿਹਾ ਕਿ ਹੁਣ ਤੂੰ ਹੀ ਜਾਣ, ਪਰ ਬਾਅਦ 'ਚ ਮੈਨੂੰ ਨਾ ਦੱਸੀਂ। ਪ੍ਰੀਤ ਦੀ ਨਨਾਣ ਰਾਣੋ ਦੇ ਮੁੰਡੇ ਦਾ ਜਨਮ ਦਿਨ ਆ ਗਿਆ ਤਾਂ ਪ੍ਰੀਤ ਉਹਨਾਂ ਨੂੰ ਸੱਦਾ ਦੇਣ ਲਈ ਘਰ ਆਈ। ਉਹਨੇ ਪ੍ਰੀਤ ਨੂੰ ਕਿਹਾ ਕਿ ਭਾਬੀ, ਤੇਰੇ ਹੱਥ ਦਾ ਖਾਣਾ ਤਾਂ ਲਾਜਵਾਬ ਹੁੰਦਾ ਆ। ਮੈਂ ਹਮੇਸ਼ਾ ਆਪਣੀ ਸੱਸ ਨੂੰ ਤੇਰੇ ਹੱਥ ਦੇ ਖਾਣੇ ਬਾਰੇ ਦੱਸਦੀ ਰਹਿੰਦੀ ਆ ਤੇ ਬਹੁਤ ਤਾਰੀਫ ਵੀ ਕਰਦੀ ਆ, ਤੇ ਉਹ ਹਮੇਸ਼ਾ ਕਹਿੰਦੀ ਆ ਕਿ ਸਾਨੂੰ ਪਤਾ ਨਹੀਂ ਕਿ ਕਦੋਂ ਪ੍ਰੀਤ ਦੇ ਹੱਥ ਦਾ ਖਾਣਾ ਖਾਣ ਦਾ ਮੌਕਾ ਮਿਲੂਗਾ। ਤਾਂ ਮੈਂ ਸੋਚ ਰਹੀ ਆ ਕਿ ਇਸ ਵਾਰ ਮੁੰਡੇ ਦੇ ਜਨਮ ਦਿਨ ਤੇ ਤੂੰ ਹੀ ਖਾਣਾ ਬਣਾ ਦੇ। ਤੂੰ ਚਿੰਤਾ ਨਾ ਕਰ, ਮੈਂ ਤੇਰੀ ਮਦਦ ਕਰਵਾ ਦੂੰਗੀ, ਪਰ ਖਾਣਾ ਤਾਂ ਤੁਹਾਨੂੰ ਹੀ ਬਣਾਉਣਾ ਪਊਗਾ। ਇਹ ਸੁਣ ਕੇ ਪ੍ਰੀਤ ਦੀ ਖੁਸ਼ੀ ਤਾਂ ਜਿਵੇਂ ਅਸਮਾਨ ਤੇ ਪਹੁੰਚ ਗਈ। ਇੰਨੀ ਤਾਰੀਫ ਆਪਣੀ ਨਨਾਣ ਕੋਲੋਂ ਸੁਣ ਕੇ ਉਹਨੇ ਕਹਿ ਦਿੱਤਾ ਕਿ ਦੀਦੀ, ਤੁਸੀਂ ਚਿੰਤਾ ਨਾ ਕਰੋ, ਮੈਨੂੰ ਬਸ ਦੱਸ ਦਿਓ ਕਿ ਕਿੰਨੇ ਮਹਿਮਾਨਾਂ ਦਾ ਖਾਣਾ ਬਣਾਉਣਾ ਆ, ਮੈਂ ਬਣਾ ਦੂੰਗੀ, ਤੇ ਵੇਖਿਓ ਸਾਰੇ ਮਹਿਮਾਨ ਕਿਵੇਂ ਉਂਗਲੀਆਂ ਚੱਟਦੇ ਰਹਿ ਜਾਣਗੇ। ਤਾਂ ਸੱਸ ਨੇ ਆਪਣੀ ਕੁੜੀ ਨੂੰ ਇਕੱਲੀ ਨੂੰ ਕਿਹਾ, ਪੁੱਤ, ਇਹ ਤਾਂ ਤੂੰ ਬੜਾ ਵਧੀਆ ਕੀਤਾ ਆ, ਹੁਣ ਤੈਨੂੰ ਹਲਵਾਈ ਦਾ ਇੰਤਜ਼ਾਮ ਵੀ ਨਹੀਂ ਕਰਨਾ ਪੈਣਾ। ਤਾਂ ਰਾਣੋ ਨੇ ਵੀ ਆਪਣੀ ਮਾਂ ਨੂੰ ਕਿਹਾ ਕਿ ਮਾਂ, ਵੇਖਿਆ ਮੇਰਾ ਦਿਮਾਗ, ਇਹਨੂੰ ਕਹਿੰਦੇ ਆ ਇੱਕ ਪੰਥ ਦੋ ਕਾਜ। ਮੇਰੇ ਪੈਸੇ ਵੀ ਬਚ ਗਏ ਤੇ ਘਰ ਪਾਰਟੀ ਵੀ ਹੋ ਜਾਊਗੀ। ਇਹਦੇ ਬਦਲੇ ਥੋੜੀ ਤਾਰੀਫ ਹੀ ਤਾਂ ਕਰਨੀ ਪਈ ਆ, ਉਹਦੇ 'ਚ ਮੇਰਾ ਕੀ ਘਟ ਗਿਆ। ਉਦੋਂ ਤਾਂ ਪ੍ਰੀਤ ਰਾਣੋ ਦੇ ਘਰ ਦੁਪਹਿਰ ਨੂੰ ਹੀ ਮਨਿੰਦਰ ਦੇ ਨਾਲ ਚਲੀ ਗਈ ਸੀ ਤੇ ਜਾਂਦਿਆਂ ਹੀ ਉਹਨੇ ਸਬਜ਼ੀਆਂ ਦੀ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਰਾਣੋ ਨੇ ਕਿਹਾ ਕਿ ਭਾਬੀ, ਅੱਜ ਸਾਬਿਤ ਕਰ ਦਈਂ ਕਿ ਤੇਰੇ ਹੱਥ ਦਾ ਖਾਣਾ ਕਿੰਨਾ ਸਵਾਦ ਹੁੰਦਾ ਆ। ਰਾਣੋ ਦੀਆਂ ਤਾਰੀਫਾਂ 'ਚ ਪ੍ਰੀਤ ਨੂੰ ਸਮਝ ਹੀ ਨਾ ਆਇਆ ਕਿ ਉਹਦੇ ਨਾਲ ਰਾਣੋ ਕੀ ਕਰ ਰਹੀ ਆ। ਰਾਣੋ ਨੇ ਰਸੋਈ 'ਚ ਵੇਖਿਆ ਤੱਕ ਨਾ ਤੇ ਪ੍ਰੀਤ ਇਕੱਲੀ ਹੀ ਸਾਰਾ ਕੰਮ ਕਰਦੀ ਰਹੀ। ਸ਼ਾਮ ਹੁੰਦੇ ਹੁੰਦੇ ਉਹਦਾ ਲੱਕ ਬੁਰੀ ਤਰ੍ਹਾਂ ਦਰਦ ਕਰ ਰਿਹਾ ਸੀ, ਕਿਉਂਕਿ ਖਾਣਾ ਵੱਡੇ ਵੱਡੇ ਭਾਂਡਿਆਂ 'ਚ ਬਣ ਰਿਹਾ ਸੀ ਨਾ, ਤਾਂ ਉਹ ਪਸੀਨੇ ਨਾਲ ਲੱਥ-ਪੱਥ ਹੋ ਗਈ ਸੀ। ਪਰ ਉਹਦੀ ਨਨਾਣ ਨੇ ਆ ਕੇ ਪਾਣੀ ਵੀ ਨਾ ਪੁੱਛਿਆ। ਪ੍ਰੀਤ ਨੇ ਸ਼ਾਮ ਤੱਕ ਸਾਰਾ ਖਾਣਾ ਬਣਾ ਦਿੱਤਾ ਸੀ ਤੇ ਫਿਰ ਕੱਪੜੇ ਬਦਲਣ ਲਈ ਚਲੀ ਗਈ। ਪਾਰਟੀ ਵਿੱਚ ਜਦੋਂ ਸਾਰਿਆਂ ਨੇ ਖਾਣਾ ਖਾਧਾ ਤਾਂ ਸਾਰਿਆਂ ਨੇ ਬਹੁਤ ਤਾਰੀਫ ਕੀਤੀ।
ਮਨਿੰਦਰ ਨੇ ਉਹਦੀ ਹਾਲਤ ਵੇਖ ਕੇ ਕਿਹਾ ਕਿ ਇਹ ਤੂੰ ਆਪਣਾ ਕੀ ਹਾਲ ਬਣਾ ਲਿਆ ਆ, ਤੇਰੇ ਚਿਹਰੇ ਤੇ ਥਕਾਨ ਸਾਫ਼ ਦਿਖ ਰਹੀ ਆ, ਇੰਨਾ ਖਾਣਾ ਬਣਾਉਣਾ ਕੋਈ ਮਜ਼ਾਕ ਨਹੀਂ ਹੁੰਦਾ। ਪ੍ਰੀਤ ਬਸ ਹੌਲੀ ਜਿਹੀ ਮੁਸਕਰਾ ਪਈ, ਪਰ ਉਹਨੂੰ ਕਿਤੇ ਨਾ ਕਿਤੇ ਕੁਝ ਤਾਂ ਬੁਰਾ ਲੱਗਾ ਸੀ। ਰਾਣੋ ਆਪਣੇ ਘਰ ਛੋਟੀ-ਮੋਟੀ ਪਾਰਟੀ ਜਦੋਂ ਵੀ ਕਰਦੀ ਤਾਂ ਉਹ ਉਦੋਂ ਹੀ ਪ੍ਰੀਤ ਨੂੰ ਬੁਲਾ ਲੈਂਦੀ, ਪਰ ਮਦਦ ਦੇ ਨਾਂ ਤੇ ਉਹ ਉਹਦੇ ਨਾਲ ਸਬਜ਼ੀ ਵੀ ਨਾ ਕੱਟਦੀ। ਐਵੇਂ ਹੀ ਇਹ ਡੇਢ ਸਾਲ ਲੰਘ ਗਿਆ ਤੇ ਉਹ ਵਾਰ-ਵਾਰ ਪ੍ਰੀਤ ਨੂੰ ਇਸਤੇਮਾਲ ਕਰਦੀ ਰਹੀ। ਰਾਣੋ ਦੇ ਮੁੰਡੇ ਦਾ ਜਦੋਂ ਦੂਜਾ ਜਨਮ ਦਿਨ ਆਇਆ ਤਾਂ ਸੱਸ ਨੇ ਕਿਹਾ ਕਿ ਪ੍ਰੀਤ, ਰਾਣੋ ਦੇ ਮੁੰਡੇ ਦਾ ਜਨਮ ਦਿਨ ਆ ਗਿਆ ਆ ਤੇ ਉਹਨੇ ਤੈਨੂੰ ਮਦਦ ਲਈ ਬੁਲਾਇਆ ਆ, ਤੂੰ ਦਿਨੇ ਹੀ ਚਲੀ ਜਾਈਂ ਟਾਈਮ ਨਾਲ, ਮੈਂ ਮਨਿੰਦਰ ਦੇ ਨਾਲ ਰਾਤ ਨੂੰ ਆ ਜਾਊਂਗੀ। ਰਾਣੋ ਦੇ ਘਰ ਕੰਮ ਕਰ ਕਰਕੇ ਪ੍ਰੀਤ ਪੂਰੀ ਤਰ੍ਹਾਂ ਥੱਕ ਜਾਂਦੀ ਸੀ, ਤਾਂ ਐਤਕੀ ਪ੍ਰੀਤ ਨੇ ਕਹਿ ਦਿੱਤਾ ਕਿ ਮੰਮੀ ਜੀ, ਹਜੇ ਵੀ ਮੇਰੀ ਸਿਹਤ ਠੀਕ ਨਹੀਂ ਆ, ਮੈਂ ਕਿਵੇਂ ਜਾਵਾਂ? ਤਾਂ ਸੱਸ ਨੇ ਗੁੱਸੇ 'ਚ ਕਿਹਾ, ਲੈ ਉਹਦੇ ਘਰ ਕਿਹੜਾ ਰੋਜ਼-ਰੋਜ਼ ਕੋਈ ਪ੍ਰੋਗਰਾਮ ਹੁੰਦਾ ਆ, ਫਿਰ ਉਹ ਤਾਂ ਤੇਰੀ ਕਿੰਨੀ ਮਦਦ ਕਰਦੀ ਆ, ਤੈਨੂੰ ਇਕੱਲੀ ਨੂੰ ਥੋੜਾ ਕੁਝ ਕਰਨ ਦਿੰਦੀ ਆ। ਤੈਨੂੰ ਬੁਖਾਰ ਹੀ ਤਾਂ ਚੜਿਆ ਆ, ਦਵਾਈ ਲੈ ਲਾ, ਸਵੇਰ ਤੱਕ ਠੀਕ ਹੋ ਜਾਏਂਗੀ। ਪ੍ਰੀਤ ਖੁੱਲ੍ਹ ਕੇ ਆਪਣੀ ਸੱਸ ਨੂੰ ਕੁਝ ਨਾ ਕਹਿ ਪਾਈ ਤੇ ਚੁੱਪ ਹੋ ਗਈ। ਸਵੇਰੇ ਜਦੋਂ ਪ੍ਰੀਤ ਨੇ ਮਨਿੰਦਰ ਨੂੰ ਡਾਕਟਰ ਦੇ ਕੋਲ ਜਾਣ ਲਈ ਕਿਹਾ ਤਾਂ ਸੱਸ ਪ੍ਰੀਤ ਨੂੰ ਕਹਿ ਰਹੀ ਸੀ ਕਿ ਬੁਖਾਰ ਦਾ ਬਹਾਨਾ ਆ, ਗੱਲ-ਗੱਲ ਦੇ ਤੇ ਡਾਕਟਰ ਦੇ ਕੋਲ ਦਵਾਈ ਲੈਣ ਤੁਰ ਪੈਂਦੀ ਆ। ਇਵੇਂ ਕਹਿ ਕੇ ਸੱਸ ਨੇ ਉਹਨੂੰ ਡਾਕਟਰ ਦੇ ਕੋਲ ਨਾ ਜਾਣ ਦਿੱਤਾ। ਪਰ ਜਦੋਂ ਚਾਰ ਵਜੇ ਰਾਣੋ ਦਾ ਫੋਨ ਆ ਗਿਆ ਕਿ ਇੱਕ ਦਿਨ ਬਾਅਦ ਮੁੰਡੇ ਦਾ ਜਨਮ ਦਿਨ ਆ ਤੇ ਪ੍ਰੋਗਰਾਮ ਰੱਖਿਆ ਆ, ਤਾਂ ਸੱਸ ਨੇ ਤੁਰੰਤ ਪ੍ਰੀਤ ਨੂੰ ਕਿਹਾ ਕਿ ਦਵਾਈ ਖਾ ਲਾ, ਠੀਕ ਹੋ ਜਾਏਂਗੀ। ਪ੍ਰੀਤ ਦਾ ਮਨ ਬਿਲਕੁਲ ਵੀ ਨਹੀਂ ਸੀ, ਪਰ ਉਹ ਮਨਿੰਦਰ ਨੂੰ ਕੁਝ ਨਾ ਕਹਿ ਪਾ ਰਹੀ ਸੀ, ਕਿਉਂਕਿ ਮਨਿੰਦਰ ਨੇ ਤਾਂ ਪਹਿਲਾਂ ਹੀ ਇਹਨਾਂ ਸਭ ਕਰਨ ਲਈ ਮਨਾ ਕੀਤਾ ਸੀ। ਸ਼ਾਮ ਨੂੰ ਮਨਿੰਦਰ ਦੇ ਆਉਂਦਿਆਂ ਹੀ ਸੱਸ ਨੇ ਕਿਹਾ ਕਿ ਪਹਿਲਾਂ ਇਹਨੂੰ ਦਵਾਈ ਦਵਾ ਕੇ ਲੈ ਆ, ਜੇ ਇਹ ਠੀਕ ਨਾ ਹੋਈ ਤਾਂ ਰਾਣੋ ਦੇ ਘਰ ਪ੍ਰੋਗਰਾਮ ਦਾ ਕੀ ਹੋਵੇਗਾ? ਤੂੰ ਤਾਂ ਜਾਣਦਾ ਆ ਮਨਿੰਦਰ, ਅੱਜ ਕੱਲ੍ਹ ਕੰਮ ਕਰਨ ਵਾਲੀ ਕਿੰਨੇ ਪੈਸੇ ਮੰਗਦੀ ਆ। ਜਦੋਂ ਆਪਣੀ ਭਾਬੀ ਨੂੰ ਸਾਰਾ ਕੰਮ ਇੰਨਾ ਵਧੀਆ ਸੰਭਾਲਣਾ ਆਉਂਦਾ ਹੋਵੇ ਤਾਂ ਫਿਰ ਕੰਮ ਵਾਲੀ ਲਾਉਣ ਦੀ ਕੀ ਲੋੜ ਆ? ਮਨਿੰਦਰ ਉਹਦੀ ਦਵਾਈ ਲੈਣ ਚਲਾ ਗਿਆ ਤੇ ਕਹਿਣ ਲੱਗਾ, ਤੂੰ ਮਾਂ ਨੂੰ ਮਨਾ ਕਿਉਂ ਨਹੀਂ ਕਰ ਦਿੰਦੀ? ਤਾਂ ਮਨਿੰਦਰ ਨੇ ਕਿਹਾ ਕਿ ਮੈਂ ਤਾਂ ਕਹਿ ਦਿੱਤਾ ਆ, ਪਰ ਉਹ ਸੁਣਦੀ ਹੀ ਨਹੀਂ ਆ। ਪ੍ਰੀਤ ਨੇ ਘਰ ਜਾ ਕੇ ਦਵਾਈ ਖਾਧੀ ਤੇ ਸੱਸ ਵੀ ਤੁਰੰਤ ਖੁਦ ਆਪਣੇ ਹੱਥਾਂ ਨਾਲ ਦੁੱਧ ਗਰਮ ਕਰਕੇ ਲੈ ਆਈ ਤੇ ਕਹਿਣ ਲੱਗੀ ਕਿ ਵੇਖ ਬਹੂ, ਤੂੰ ਆਪਣੀ ਨਨਾਣ ਦੇ ਘਰ ਜਾ ਕੇ ਸਾਰਾ ਕੰਮ ਸਾਂਭਣਾ ਆ, ਇਸ ਲਈ ਬਸ ਸਵੇਰ ਤੱਕ ਠੀਕ ਹੋ ਜਾ, ਅਗਲੇ ਦਿਨ ਰਾਣੋ ਨੇ ਫੋਨ ਕਰਕੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਇਹਨੂੰ ਕੁਝ ਵੀ ਨਾ ਕਰਨ ਦਈਂ, ਜੇ ਇਹ ਠੀਕ ਨਾ ਹੋਈ ਤਾਂ ਮੇਰੇ ਘਰ ਦੇ ਪ੍ਰੋਗਰਾਮ ਦਾ ਕੀ ਹੋਊਗਾ? ਤੈਨੂੰ ਤਾਂ ਪਤਾ ਆ ਨਾ ਕੰਮ ਵਾਲੀ ਕਿੰਨੇ ਪੈਸੇ ਮੰਗਦੀ ਆ। ਤਾਂ ਮਾਂ ਨੇ ਕਹਿ ਦਿੱਤਾ ਕਿ ਤੂੰ ਚਿੰਤਾ ਨਾ ਕਰ, ਇਹ ਕੱਲ੍ਹ ਜ਼ਰੂਰ ਆਊਗੀ। ਵਿਚਾਰੀ ਪ੍ਰੀਤ ਪ੍ਰੋਗਰਾਮ ਵਾਲੇ ਦਿਨ ਤਿੰਨ ਵਜੇ ਹੀ ਪਹੁੰਚ ਗਈ ਤੇ ਰਾਣੋ ਨੇ ਉਹਨੂੰ ਇੱਕ ਕੱਪ ਚਾਹ ਦੇ ਕੇ ਉਹਦੇ ਸਾਹਮਣੇ ਢੇਰ ਸਾਰੀ ਸਬਜ਼ੀ ਰੱਖ ਦਿੱਤੀ। ਉਹਨੇ ਪ੍ਰੀਤ ਦੇ ਨਾਲ ਇੱਕ ਕੰਮ ਵਾਲੀ ਵੀ ਨਹੀਂ ਕਿਤੇ ਲਗਾਈ ਜਿਹਦੇ ਨਾਲ ਉਹਦੀ ਕਿਤੇ ਮਦਦ ਹੋ ਸਕੇ, ਤੇ ਵਿਚਾਰੀ ਪ੍ਰੀਤ ਇਕੱਲੀ ਦੋ ਘੰਟੇ ਸਬਜ਼ੀ ਕੱਟਦੀ ਰਹੀ। ਉਹਦੀ ਸਿਹਤ ਖਰਾਬ ਹੋ ਰਹੀ ਸੀ ਤੇ ਇੰਨਾ ਕੰਮ ਕਰ ਕਰਕੇ ਉਹ ਬਹੁਤ ਜ਼ਿਆਦਾ ਥੱਕ ਗਈ ਸੀ। ਉਹਨੇ ਰਾਣੋ ਨੂੰ ਕਿਹਾ ਵੀ ਕਿ ਭੈਣੇ, ਹੁਣ ਤਾਂ ਮੇਰੇ ਕੋਲੋਂ ਕੁਝ ਵੀ ਨਹੀਂ ਹੋ ਰਿਹਾ। ਤਾਂ ਰਾਣੋ ਨੇ ਕਿਹਾ, ਦਵਾਈ ਨਹੀਂ ਖਾਧੀ ਤੂੰ ਭਾਬੀ? ਵੇਖ ਭਾਬੀ, ਐਨ ਟਾਈਮ ਤੇ ਇਦਾਂ ਨਾ ਕਰ, ਮੇਰੇ ਘਰ ਮਹਿਮਾਨ ਆਉਣ ਹੀ ਵਾਲੇ ਆ, ਖਾਣਾ ਨਾ ਬਣਿਆ ਤਾਂ ਕੀ ਹੋਵੇਗਾ? ਇਦਾਂ ਸੀ ਤਾਂ ਤੂੰ ਪਹਿਲਾਂ ਮਨਾ ਕਰ ਦਿੰਦੀ। ਤਾਂ ਵਿਚਾਰੀ ਪ੍ਰੀਤ ਨੇ ਜਿਵੇਂ ਤਿਵੇਂ ਕਰਕੇ ਕੰਮ ਪੂਰਾ ਕੀਤਾ ਤੇ ਮਹਿਮਾਨਾਂ ਦੇ ਆਉਂਦਿਆਂ ਹੀ ਮਨਿੰਦਰ ਦੇ ਨਾਲ ਘਰ ਚਲੀ ਗਈ। ਪਰ ਉਹਦੇ ਇਵੇਂ ਵਾਪਸ ਆਉਣ ਨਾਲ ਕਿਸੇ ਨੂੰ ਕੋਈ ਫਰਕ ਨਾ ਪਿਆ ਤੇ ਰਾਣੋ ਨੇ ਵੀ ਫੋਨ ਕਰਕੇ ਉਹਦੀ ਸਿਹਤ ਬਾਰੇ ਇੱਕ ਵਾਰ ਨਾ ਪੁੱਛਿਆ। ਪ੍ਰੀਤ ਨੂੰ ਇਹ ਬਹੁਤ ਬੁਰਾ ਲੱਗਾ ਕਿ ਇੰਨੀ ਵਾਰ ਮੈਂ ਉਹਦੀ ਮਦਦ ਕਰ ਚੁੱਕੀ ਹਾਂ, ਪਰ ਬਦਲੇ 'ਚ ਇਹਨਾਂ ਨੂੰ ਮੇਰਾ ਭੋਰਾ ਵੀ ਖਿਆਲ ਨਹੀਂ ਆ। ਸੱਸ ਨੇ ਅਗਲੇ ਦਿਨ ਪ੍ਰੀਤ ਨੂੰ ਕਿਹਾ, ਬਹੂ, ਤੈਨੂੰ ਐਵੇਂ ਵਾਪਸ ਨਹੀਂ ਆਉਣ ਦੀ ਕੀ ਲੋੜ ਸੀ? ਤੂੰ ਸਾਰਿਆਂ ਨੂੰ ਕੀ ਵਿਖਾਉਣਾ ਚਾਹੁੰਦੀ ਸੀ ਕਿ ਤੂੰ ਬੜਾ ਥੱਕ ਗਈ ਆ? ਤੂੰ ਤਾਂ ਚਾਹੁੰਦੀ ਆ ਕਿ ਸਾਡਾ ਨੱਕ ਕੱਟਿਆ ਜਾਵੇ। ਸੱਸ ਨੇ ਪ੍ਰੀਤ ਨੂੰ ਬਹੁਤ ਬੁਰਾ ਭਲਾ ਕਿਹਾ। ਹੁਣ ਪ੍ਰੀਤ ਨੇ ਵੀ ਸੋਚ ਲਿਆ ਸੀ ਕਿ ਅੱਜ ਤੋਂ ਉਹ ਟਾਈਮ ਦੇ ਟਾਈਮ ਹੀ ਰਾਣੋ ਦੇ ਘਰ ਜਾਇਆ ਕਰੂਗੀ। ਜਦੋਂ ਰਾਣੋ ਘਰ ਆਈ ਸੀ, ਉਦੋਂ ਵੀ ਪ੍ਰੀਤ ਸਿਹਤ ਖਰਾਬ ਦਾ ਬਹਾਨਾ ਕਰਕੇ ਆਪਣੇ ਕਮਰੇ ਵਿੱਚ ਲੇਟ ਗਈ ਸੀ। ਬਾਅਦ ਵਿੱਚ ਸੱਸ ਨੇ ਉਹਨੂੰ ਬਹੁਤ ਖਰੀਆਂ ਖੋਟੀਆਂ ਸੁਣਾਈਆਂ ਕਿ ਮੇਰੀ ਕੁੜੀ ਨੂੰ ਚੰਗੀ ਤਰ੍ਹਾਂ ਇੱਕ ਕੱਪ ਚਾਹ ਵੀ ਨਹੀਂ ਬਣਾ ਕੇ ਦਿੱਤੀ ਤੇ ਆਪਣਾ ਦਰਵਾਜ਼ਾ ਬੰਦ ਕਰਕੇ ਸੁੱਤੀ ਰਹੀ। ਪ੍ਰੀਤ ਨੇ ਮਨਿੰਦਰ ਨੂੰ ਕਿਹਾ ਕਿ ਮੈਂ ਹਮੇਸ਼ਾ ਦੀਦੀ ਦੀ ਚੰਗੀ ਤਰ੍ਹਾਂ ਸੇਵਾ ਕਰਦੀ ਸੀ ਜਦੋਂ ਵੀ ਆਉਂਦੀ ਸੀ, ਪਰ ਜਦੋਂ ਮੇਰੀ ਸਿਹਤ ਖਰਾਬ ਸੀ ਤਾਂ ਇਹਨਾਂ ਨੇ ਮੈਨੂੰ ਫੋਨ ਕਰਕੇ ਵੀ ਨਹੀਂ ਪੁੱਛਿਆ। ਮੈਂ ਕਿੰਨੀ ਵਾਰ ਇਹਨਾਂ ਦੇ ਘਰ ਖਾਣਾ ਬਣਾ ਕੇ ਉਹਨਾਂ ਦੇ ਪੈਸੇ ਬਚਾਉਂਦੀ ਰਹੀ, ਪਰ ਉਹਨਾਂ ਨੇ ਕਦੀ ਮੇਰੇ ਬਾਰੇ ਨਹੀਂ ਸੋਚਿਆ। ਤਾਂ ਮਨਿੰਦਰ ਨੇ ਕਿਹਾ ਕਿ ਚੱਲ ਠੀਕ ਆ, ਤੂੰ ਜਿਵੇਂ ਸੋਚਦੀ ਆਂ ਉਵੇਂ ਹੀ ਕਰ। ਹੁਣ ਰਾਣੋ ਸਮਝ ਤਾਂ ਗਈ ਸੀ ਕਿ ਜੇ ਉਹ ਪ੍ਰੀਤ ਨੂੰ ਕਿਸੇ ਕੰਮ ਲਈ ਬੁਲਾਊਗੀ ਤਾਂ ਪ੍ਰੀਤ ਉਹਦੀ ਮਦਦ ਕਰਨ ਨਹੀਂ ਆਊਗੀ। ਇਸੇ ਕਰਕੇ ਫਿਰ ਜਦੋਂ ਉਹਦੇ ਮੁੰਡੇ ਦਾ ਜਨਮ ਦਿਨ ਆਇਆ ਤਾਂ ਉਹਨੇ ਆਪਣੀ ਮਾਂ ਨੂੰ ਕਿਹਾ ਕਿ ਭਾਬੀ ਆ ਕੇ ਖਾਣਾ ਬਣਾਉਣ ਵਿੱਚ ਮੇਰੀ ਮੇਰੀ ਮਦਦ ਹੀ ਕਰਵਾ ਦੇਵੇ, ਕੰਮ ਵਾਲੀ ਬਹੁਤ ਪੈਸੇ ਮੰਗਦੀ ਆ ਤੇ ਭਾਬੀ ਦੇ ਤਾਂ ਖੱਬੇ ਹੱਥ ਦਾ ਕੰਮ ਆ। ਜਨਮ ਦਿਨ ਕਰੀਬ ਆ ਗਿਆ ਸੀ। ਇਹਦੀ ਖਬਰ ਪ੍ਰੀਤ ਨੂੰ ਵੀ ਸੀ ਤੇ ਉਹਨੂੰ ਪਤਾ ਸੀ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਉਹਦਾ ਇਸਤੇਮਾਲ ਕੀਤਾ ਜਾਊਗਾ, ਪਰ ਉਹ ਇਸ ਵਾਰ ਕੱਟੜ ਸੀ ਕਿ ਉਹ ਐਨ ਵਕਤ ਤੇ ਹੀ ਜਾਊਗੀ ਜਾਂ ਫਿਰ ਨਹੀਂ ਜਾਊਗੀ। ਸੱਸ ਉਹਨੂੰ ਕਈ ਵਾਰ ਜਿੱਦ ਕਰਕੇ ਕਹਿ ਚੁੱਕੀ ਸੀ ਤੇ ਰਾਣੋ ਵੀ ਫੋਨ ਕਰ ਕਰਕੇ ਵਾਰ-ਵਾਰ ਪੁੱਛ ਰਹੀ ਸੀ ਕਿ ਭਾਬੀ ਮੇਰੀ ਮਦਦ ਕਰਨ ਨੂੰ ਤਿਆਰ ਆ ਜਾਂ ਨਹੀਂ। ਤਾਂ ਸੱਸ ਨੇ ਪ੍ਰੀਤ ਨੂੰ ਕਿਹਾ, ਬਹੂ ਤੈਨੂੰ ਆਪਣੀ ਨਨਾਣ ਦੀ ਕੋਈ ਫਿਕਰ ਨਹੀਂ ਆ? ਮੈਂ ਤੈਨੂੰ ਕਿਹਾ ਆ ਨਾ ਕਿ ਤੈਨੂੰ ਜਾਣਾ ਪਊਗਾ, ਜੇ ਤੂੰ ਮੇਰੀ ਗੱਲ ਨਾ ਨਾ ਮੰਨੀ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਤਾਂ ਪ੍ਰੀਤ ਨੇ ਵੀ ਕਹਿ ਦਿੱਤਾ ਕਿ ਮੰਮੀ ਜੀ, ਮੈਂ ਨਹੀਂ ਜਾ ਸਕਦੀ, ਮੇਰੀ ਸਿਹਤ ਵੀ ਠੀਕ ਨਹੀਂ ਆ ਤੇ ਇੰਨਾ ਕੰਮ ਕਰਨ ਦੀ ਮੇਰੇ 'ਚ ਹਿੰਮਤ ਨਹੀਂ ਆ, ਜੇ ਹੋ ਸਕੇ ਤਾਂ ਮਨਿੰਦਰ ਦੇ ਨਾਲ ਰਾਤ ਨੂੰ ਆ ਜਾਊਂਗੀ। ਤਾਂ ਸੱਸ ਇਸ ਗੱਲ ਨੂੰ ਸੁਣ ਕੇ ਬੁਰੀ ਤਰ੍ਹਾਂ ਬੁਖਲਾ ਗਈ ਤੇ ਬੋਲੀ, ਬੇਸ਼ਰਮੇ, ਨਨਾਣ ਦੇ ਘਰ ਖਾਣ ਜਾਏਂਗੀ ਤੂੰ? ਇਹ ਗੱਲ ਸੁਣ ਕੇ ਪ੍ਰੀਤ ਨੂੰ ਬਹੁਤ ਗੁੱਸਾ ਆਇਆ ਤੇ ਉਹ ਚੁੱਪਚਾਪ ਉੱਥੋਂ ਚਲੀ ਗਈ, ਪਰ ਉਹਨੇ ਠਾਣ ਲਿਆ ਸੀ ਕਿ ਉਹ ਨਹੀਂ ਜਾਊਗੀ ਇਸ ਵਾਰ। ਸੱਸ ਨੇ ਆਪਣੀ ਕੁੜੀ ਨੂੰ ਫੋਨ ਕਰਕੇ ਕਿਹਾ ਕਿ ਪੁੱਤ, ਤੂੰ ਕੋਈ ਕੰਮ ਵਾਲੀ ਦਾ ਇੰਤਜ਼ਾਮ ਕਰ ਲਾ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਇਹ ਆਊਗੀ, ਇਹ ਤਾਂ ਕਹਿ ਰਹੀ ਆ ਕਿ ਰਾਤ ਨੂੰ ਮਨਿੰਦਰ ਦੇ ਨਾਲ ਹੀ ਆਊਂਗੀ। ਤਾਂ ਰਾਣੋ ਨੂੰ ਇਹ ਸੁਣ ਕੇ ਬਹੁਤ ਗੁੱਸਾ ਆਇਆ ਕਿ ਹੁਣ ਉਹਨੂੰ ਨੌਕਰ ਤੇ ਪੈਸੇ ਖਰਚ ਕਰਨੇ ਪੈਣਗੇ। ਪ੍ਰੋਗਰਾਮ ਵਾਲੇ ਦਿਨ ਸੱਸ ਸ਼ਾਮ ਨੂੰ ਆਪਣੀ ਕੁੜੀ ਦੇ ਘਰ ਪਹੁੰਚ ਗਈ ਤੇ ਜਦੋਂ ਬਹੂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਹਿ ਦਿੱਤਾ ਕਿ ਉਹ ਤਾਂ ਮਨਿੰਦਰ ਦੇ ਨਾਲ ਹੀ ਆਊਗੀ। ਰਾਣੋ ਨੇ ਕਿਹਾ ਕਿ ਹੁਣ ਵੀ ਆਉਣ ਦੀ ਕੋਈ ਲੋੜ ਨਹੀਂ, ਮੇਰਾ ਕੰਮ ਤਾਂ ਹੋ ਗਿਆ ਆ। ਪ੍ਰੀਤ ਨੂੰ ਬਹੁਤ ਬੁਰਾ ਲੱਗਾ ਜਦੋਂ ਮਨਿੰਦਰ ਦੇ ਨਾਲ ਉਹ ਰਾਣੋ ਦੇ ਘਰ ਗਈ, ਕਿਉਂਕਿ ਰਾਣੋ ਨੇ ਆਪਣੇ ਭਰਾ ਤੇ ਮਾਂ ਨੂੰ ਤਾਂ ਖਾਣੇ ਲਈ ਪੁੱਛਿਆ, ਪਰ ਪ੍ਰੀਤ ਨੂੰ ਪਾਣੀ ਤੱਕ ਨਾ ਪੁੱਛਿਆ। ਨਾ ਤਾਂ ਪ੍ਰੀਤ ਨੇ ਖੁਦ ਖਾਣਾ ਖਾਧਾ ਤੇ ਨਾ ਹੀ ਰਾਣੋ ਨੇ ਪੁੱਛਿਆ, ਤੇ ਉਹ ਬਿਨਾਂ ਖਾਣਾ ਖਾਧੇ ਹੀ ਉੱਥੋਂ ਵਾਪਸ ਆ ਗਈ। ਰਾਣੋ ਜਦੋਂ ਉਸ ਤੋਂ ਬਾਅਦ ਇੱਕ ਦਿਨ ਪੇਕੇ ਆਈ ਤਾਂ ਪ੍ਰੀਤ ਨੂੰ ਘੁਮਾ ਫਿਰਾ ਕੇ ਬਹੁਤ ਗੱਲਾਂ ਸੁਣਾਈਆਂ। ਉਹਦੇ ਜਾਣ ਤੋਂ ਬਾਅਦ ਸੱਸ ਪ੍ਰੀਤ ਤੇ ਭੜਕ ਗਈ ਕਿ ਨਨਾਣ ਦੇ ਘਰ ਖਾਣ ਹੀ ਤਾਂ ਗਈ ਸੀ, ਢਿੱਡ ਭਰ ਕੇ ਆ ਗਈ, ਤੈਨੂੰ ਸ਼ਰਮ ਨਹੀਂ ਆਈ ਭੋਰਾ ਕਿ ਤੂੰ ਉੱਥੇ ਧੇਲੇ ਦਾ ਕੰਮ ਵੀ ਨਹੀਂ ਕੀਤਾ, ਮੂੰਹ ਚੁੱਕ ਕੇ ਆ ਗਈ ਸੀ। ਤਾਂ ਪ੍ਰੀਤ ਨੇ ਕਿਹਾ ਮੈਂ ਤੁਹਾਡੀ ਕੁੜੀ ਦੇ ਘਰ ਇੱਕ ਟੁਕੜਾ ਤੱਕ ਨਹੀਂ ਖਾਧਾ ਤੇ ਨਾ ਹੀ ਕਦੀ ਖਾਊਂਗੀ। ਮੈਂ ਕਿਸੇ ਦੇ ਘਰ ਦੀ ਕੋਈ ਨੌਕਰਾਣੀ ਨਹੀਂ ਆ। ਤੇਰੀ ਕੁੜੀ ਨੂੰ ਜਦੋਂ ਆਪਣੀ ਭਾਬੀ ਦੀ ਕੋਈ ਕਦਰ ਹੀ ਨਹੀਂ ਆ, ਤਾਂ ਕਿਹੜੇ ਮੂੰਹ ਨਾਲ ਆਪਣੇ ਘਰ ਕੰਮ ਕਰਨ ਲਈ ਬੁਲਾਉਂਦੀ ਆ ਮੈਨੂੰ? ਉਹਨੇ ਤਾਂ ਮੈਨੂੰ ਮੁਫਤ ਦੀ ਕੰਮ ਵਾਲੀ ਸਮਝ ਲਿਆ ਆ। ਉਤੋਂ ਹਿੰਮਤ ਤਾਂ ਵੇਖੋ ਕਿ ਇੱਥੇ ਆ ਕੇ ਮੈਨੂੰ ਗੱਲਾਂ ਸੁਣਾਉਂਦੀ ਆ। ਤਾਂ ਸੱਸ ਨੇ ਗੁੱਸੇ 'ਚ ਕਿਹਾ, ਪਤਾ ਨਹੀਂ ਕਿਹੜੇ ਜਨਮ ਦਾ ਮੇਰੀ ਕੁੜੀ ਕੋਲੋਂ ਬਦਲਾ ਲੈਨੀ ਆ ਤੂੰ। ਉਹਨੇ ਤੇਰਾ ਕੀ ਵਿਗਾੜਿਆ ਆ? ਉਹ ਤਾਂ ਤੈਨੂੰ ਆਪਣੇ ਘਰ ਜਨਮ ਦਿਨ ਤੇ ਬੁਲਾ ਰਹੀ ਸੀ ਤੇ ਉਹਨੇ ਕਦੋਂ ਤੇਰੀ ਕਦਰ ਨਹੀਂ ਕੀਤੀ? ਐਵੇਂ ਬੇਕਾਰ 'ਚ ਉਹਦੇ ਤੇ ਇਲਜ਼ਾਮ ਨਾ ਲਾ। ਸੱਚ ਤਾਂ ਇਹ ਆ ਕਿ ਤੈਨੂੰ ਇੱਜ਼ਤ ਕਰਵਾਉਣੀ ਹੀ ਨਹੀਂ ਆਉਂਦੀ। ਤਾਂ ਇਸ ਗੱਲ ਤੇ ਪ੍ਰੀਤ ਨੂੰ ਬਹੁਤ ਗੁੱਸਾ ਆਇਆ ਤੇ ਉਹਨੇ ਗੁੱਸੇ ਵਿੱਚ ਕਿਹਾ, ਮੰਮੀ ਜੀ, ਜੇ ਤੁਸੀਂ ਆਪਣੀ ਕੁੜੀ ਦੀ ਇੰਨੀ ਹੀ ਹਿਮਾਇਤ ਕਰਨੀ ਆ ਨਾ, ਤਾਂ ਉਹਦੇ ਘਰ ਹੀ ਚਲੇ ਜਾਓ ਜਿਹੜੀ ਮੈਨੂੰ ਬੁਲਾ ਬੁਲਾ ਕੇ ਖਾਣਾ ਬਣਵਾਉਂਦੀ ਆ। ਮੈਂ ਵੀ ਵੇਖਾਂ ਕਿ ਉਹ ਤੁਹਾਨੂੰ ਕਿੰਨੇ ਦਿਨ ਖਾਣਾ ਖਵਾਉਂਦੀ ਆ। ਪ੍ਰੀਤ ਦਾ ਇੰਨਾ ਸਖਤ ਜਵਾਬ ਸੁਣ ਕੇ ਸੱਸ ਦੇ ਮੂੰਹ ਨੂੰ ਜਿਵੇਂ ਤਾਲਾ ਲੱਗ ਗਿਆ ਹੋਵੇ। ਐਵੇਂ ਹੀ ਛੇ ਮਹੀਨੇ ਲੰਘ ਗਏ ਤੇ ਜਦੋਂ ਰੱਖੜੀ ਆਈ ਤਾਂ ਰਾਣੋ ਘਰ ਆਈ। ਰਾਣੋ ਦਾ ਬਦਲਿਆ ਹੋਇਆ ਵਿਹਾਰ ਵੇਖ ਕੇ ਪ੍ਰੀਤ ਚੌਂਕ ਗਈ, ਕਿਉਂਕਿ ਉਹ ਪ੍ਰੀਤ ਦੇ ਨਾਲ ਬਹੁਤ ਮਿੱਠੀਆਂ-ਮਿੱਠੀਆਂ ਗੱਲਾਂ ਕਰ ਰਹੀ ਸੀ। ਪ੍ਰੀਤ ਨੇ ਵੀ ਉਹਨੂੰ ਰੱਖੜੀ ਤੇ ਵਧੀਆ ਤੋਹਫੇ ਦੇ ਕੇ ਵਿਦਾ ਕੀਤਾ ਤੇ ਸੋਚ ਲਿਆ ਕਿ ਜੇ ਇਹ ਚੰਗੀ ਤਰ੍ਹਾਂ ਮੇਰੇ ਨਾਲ ਰਹੂਗੀ ਤਾਂ ਮੈਂ ਵਧੀਆ ਤੋਹਫੇ ਦਊਂਗੀ ਤੇ ਜੇ ਮੇਰੇ ਨਾਲ ਇਹ ਬੁਰਾ ਵਿਹਾਰ ਕਰੂਗੀ ਤਾਂ ਫੁੱਟੀ ਕੌੜੀ ਵੀ ਨਹੀਂ ਦੇਣੀ ਮੈਂ ਇਹਨੂੰ। ਰਾਣੋ ਦੇ ਮੁੰਡੇ ਦਾ ਪ੍ਰੀਤ ਦੇ ਸਾਹਮਣੇ ਇਹ ਚੌਥਾ ਜਨਮ ਦਿਨ ਆ ਗਿਆ ਸੀ। ਰਾਣੋ ਨੇ ਵੀ ਤੋਹਫੇ ਦੇ ਲਾਲਚ ਵਿੱਚ ਹੀ ਐਵੇਂ ਕੀਤਾ ਸੀ। ਫਿਰ ਵਕਤ ਗੁਜ਼ਰਿਆ ਤੇ ਰਾਣੋ ਦੇ ਮੁੰਡੇ ਦਾ ਜਨਮ ਦਿਨ ਫਿਰ ਆ ਗਿਆ। ਉਹਨੇ ਸੋਚਿਆ ਕਿ ਪਿਛਲੇ ਸਾਲ ਪ੍ਰੀਤ ਨਹੀਂ ਆਈ ਸੀ, ਪਰ ਐਤਕੀਂ ਤਾਂ ਹੋ ਸਕਦਾ ਆ ਆ ਹੀ ਜਾਵੇ। ਹੁਣ ਤਾਂ ਉਹਦਾ ਗੁੱਸਾ ਵੀ ਠੰਡਾ ਹੋ ਗਿਆ ਆ। ਰਾਣੋ ਨੇ ਫਿਰ ਆਪਣੀ ਮਾਂ ਨੂੰ ਫੋਨ ਕੀਤਾ ਤੇ ਸੱਦਾ ਦੇਣ ਤੋਂ ਬਾਅਦ ਕਿਹਾ ਕਿ ਮਾਂ, ਭਾਬੀ ਨੂੰ ਥੋੜ੍ਹਾ ਜਿਹਾ ਪਹਿਲਾਂ ਭੇਜ ਦੀਂ, ਉਹ ਮੇਰੀ ਖਾਣਾ ਬਣਵਾਉਣ 'ਚ ਮਦਦ ਹੀ ਕਰ ਦੂਗੀ। ਪਿਛਲੀ ਵਾਰ ਮੇਰਾ ਬੜਾ ਖਰਚ ਹੋ ਗਿਆ ਸੀ, ਐਤਕੀ ਤਾਂ ਮਹਿੰਗਾਈ ਹੋਰ ਵੀ ਵੱਧ ਗਈ ਆ। ਤੁਸੀਂ ਇੱਕ ਵਾਰ ਆਖਰੀ ਵਾਰ ਗੱਲ ਤਾਂ ਕਰ ਲਿਓ। ਤਾਂ ਉਦੋਂ ਹੀ ਸੱਸ ਵਾਰ-ਵਾਰ ਕੋਸ਼ਿਸ਼ ਕਰ ਰਹੀ ਸੀ। ਪ੍ਰੀਤ ਸੋਚਦੇ ਸੋਚਦੇ ਸੋਫੇ ਤੇ ਬੈਠੀ ਅੱਥਰੂ ਵਹਾਉਣ ਲੱਗੀ ਕਿ ਪਤਾ ਨਹੀਂ ਕਦੋਂ ਤੱਕ ਮੇਰਾ ਇਸਤੇਮਾਲ ਕੀਤਾ ਜਾਊਗਾ। ਉਦੋਂ ਹੀ ਸੱਸ ਗੁੱਸੇ 'ਚ ਆਈ ਤੇ ਬੋਲੀ, ਕੀ ਬਹੂ, ਆਖਰੀ ਵਾਰ ਦੱਸ ਦੇ ਕਿ ਤੂੰ ਉੱਥੇ ਜਾਏਂਗੀ ਜਾਂ ਨਹੀਂ? ਮੈਂ ਹੁਣ ਰਾਣੋ ਨੂੰ ਕੀ ਜਵਾਬ ਦੇਵਾਂ? ਉਹ ਤਾਂ ਮਦਦ ਦੀ ਉਮੀਦ ਕਰਕੇ ਬੈਠੀ ਆ। ਤਾਂ ਪ੍ਰੀਤ ਨੇ ਆਪਣੀ ਸੱਸ ਨੂੰ ਗੁੱਸੇ 'ਚ ਕਿਹਾ, ਮਦਦ ਦੀ ਉਮੀਦ ਮੇਰੇ ਕੋਲੋਂ ਹੀ ਕਿਉਂ ਕਰਦੀ ਆ ਤੁਹਾਡੀ ਕੁੜੀ? ਆਪਣੀ ਨਨਾਣ ਨੂੰ ਕਿਉਂ ਨਹੀਂ ਬੁਲਾ ਲੈਂਦੀ? ਮੈਨੂੰ ਚੰਗੀ ਤਰ੍ਹਾਂ ਪਤਾ ਆ ਕਿ ਨੌਕਰਾਂ ਦੇ ਪੈਸੇ ਬਚਾਉਂਦੀ ਆ। ਪਿਛਲੀ ਵਾਰ ਮੇਰੀ ਸਿਹਤ ਖਰਾਬ ਸੀ ਤਾਂ ਮੈਂ ਸ਼ਾਮ ਨੂੰ ਮਨਿੰਦਰ ਦੇ ਨਾਲ ਉੱਥੇ ਗਈ ਸੀ, ਤਾਂ ਮੈਨੂੰ ਇੱਕ ਪਾਣੀ ਤੱਕ ਨਹੀਂ ਪੁੱਛਿਆ ਸੀ ਉਹਨੇ, ਕਿਉਂਕਿ ਮੈਂ ਮਦਦ ਨਹੀਂ ਕਰਵਾਈ ਸੀ ਨਾ। ਬਹੁਤ ਹੋ ਗਿਆ ਮੇਰਾ ਇਸਤੇਮਾਲ, ਪਰ ਹੁਣ ਹੋਰ ਨਹੀਂ ਹੋਣ ਦੇਵਾਂਗੀ। ਤੁਸੀਂ ਜਾਣਾ ਆ ਤੇ ਜਾਓ, ਪਰ ਮੈਂ ਨਹੀਂ ਜਾਣਾ। ਸੱਸ ਗੱਲ ਸੁਣ ਕੇ ਬੁਰੀ ਤਰ੍ਹਾਂ ਬੁਖਲਾ ਗਈ ਤੇ ਕਹਿਣ ਲੱਗੀ, ਉਹਦੀ ਗਲਤੀ ਵੀ ਕੀ ਆ ਜਿਹੜਾ ਤੂੰ ਉਹਦੇ ਤੇ ਇਹੋ ਜਿਹਾ ਇਲਜ਼ਾਮ ਲਾ ਰਹੀ ਆ? ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਆ ਤੇ ਜਦੋਂ ਭਾਬੀ ਨੂੰ ਇੰਨਾ ਸਾਰਾ ਕੁਝ ਆਉਂਦਾ ਆ ਤਾਂ ਫੇਰ ਭਲਾ ਨੌਕਰ ਲਾਉਣ ਦੀ ਕੀ ਲੋੜ ਆ? ਤਾਂ ਪ੍ਰੀਤ ਨੇ ਕਹਿ ਦਿੱਤਾ ਕਿ ਮੇਰੀ ਝੂਠੀ ਤਾਰੀਫ ਕਰਨ ਦੀ ਕੋਈ ਲੋੜ ਨਹੀਂ ਤੁਹਾਨੂੰ। ਮੇਰੇ ਕੋਲੋਂ ਕੰਮ ਕਰਵਾਉਣ ਲਈ ਇਹ ਸਾਰਾ ਤਿੰਨ ਸਾਲ ਤੋਂ ਕਰ ਰਹੇ ਹੋ ਤੁਸੀਂ। ਅੱਜ ਪ੍ਰੀਤ ਨੇ ਜਿਸ ਤਰ੍ਹਾਂ ਦਾ ਰੁੱਖ ਅਖਤਿਆਰ ਕੀਤਾ ਸੀ ਨਾ, ਉਹਨੂੰ ਵੇਖ ਕੇ ਤਾਂ ਸੱਸ ਦੇ ਹੋਸ਼ ਉੱਡ ਗਏ। ਉਹਨੇ ਆਪਣੀ ਕੁੜੀ ਨੂੰ ਫੋਨ ਕਰਕੇ ਕਹਿ ਦਿੱਤਾ ਕਿ ਤੂੰ ਨੌਕਰ ਦਾ ਹੀ ਇੰਤਜ਼ਾਮ ਕਰ ਲਾ, ਮੈਨੂੰ ਨਹੀਂ ਲੱਗਦਾ ਕਿ ਇਹ ਆਊਗੀ। ਸ਼ਾਮ ਨੂੰ ਸੱਸ ਆਪਣੀ ਕੁੜੀ ਦੇ ਘਰ ਚਲੀ ਗਈ ਤੇ ਮਨਿੰਦਰ ਆਫਿਸ ਤੋਂ ਸਿੱਧਾ ਹੀ ਪਹੁੰਚ ਗਿਆ। ਤਾਂ ਰਾਣੋ ਨੇ ਉਹਨੂੰ ਜਾਂਦਿਆਂ ਹੀ ਪੁੱਛਿਆ ਕਿ ਵੀਰ, ਭਾਬੀ ਕਿਉਂ ਨਹੀਂ ਆਈ? ਤਾਂ ਉਹਨੇ ਕਿਹਾ ਕਿ ਜਿੱਥੇ ਉਹਦੀ ਕਦਰ ਨਹੀਂ ਨਾ ਹੁੰਦੀ, ਉੱਥੇ ਉਹ ਨਹੀਂ ਜਾਂਦੀ। ਅੱਜ ਤਾਂ ਪ੍ਰੀਤ ਦੇ ਪਤੀ ਨੇ ਆਪਣੀ ਭੈਣ ਦੇ ਮੂੰਹ ਤੇ ਇੰਨਾ ਜ਼ੋਰ ਦਾ ਤਮਾਚਾ ਮਾਰਿਆ ਸੀ ਕਿ ਉਹ ਹਾਏ ਤੱਕ ਨਾ ਕਰ ਸਕੀ। ਮਨਿੰਦਰ ਉੱਥੋਂ ਉੱਠ ਕੇ ਚਲਾ ਗਿਆ। ਮਾਂ ਵੇਖਦੀ ਰਹਿ ਗਈ। ਉਸ ਤੋਂ ਬਾਅਦ ਕਦੀ ਵੀ ਸੱਸ ਦੀ ਹਿੰਮਤ ਪ੍ਰੀਤ ਨੂੰ ਕੁਝ ਕਹਿਣ ਦੀ ਨਾ ਹੋਈ, ਕਿਉਂਕਿ ਪਤਾ ਸੀ ਕਿ ਹੁਣ ਪ੍ਰੀਤ ਕਦੀ ਕੁਝ ਨਹੀਂ ਸੁਣੂਗੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।